ਦੋ ਆ ਫਾਇਰ ਆਮ ਦੀ ਜਿਹੜੀ ਵਾਪਦਤ ਜਿਹੜੀ ਅੰਜਾਮ ਦਿੱਤੀ ਗਈ ਸੀ ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੱਲ ਇਵਨਿੰਗ ਸਵੇਰ 9:00 ਦੇ ਅਰਾਊਂਡ ਜਿਹੜਾ ਹੈਗਾ ਵਡਾਲਾ ਬੰਗ ਜਿਹੜਾ ਪੀਐਸ ਕਲਾਨੌਰ ਹੈ ਉਥੇ ਇੱਕ ਮੈਡੀਕਲ ਸ਼ੌਕ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ ਐਂਡ ਉਸ ਤੋਂ ਬਾਅਦ ਅਸੀਂ ਸਾਡੀ ਟੀਮਾਂ ਉਥੇ ਪਹੁੰਚ ਗਈ ਸੀ ਐਂਡ ਟੀਮਾਂ ਨੇ ਪੂਰਾ ਚੈੱਕ ਕੀਤਾ ਸਾਡੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ ਇਮੀਡੀਟਲੀ ਜੇ ਜੁੜੀ ਹੈਗੀ ਡੀਐਸਪੀ ਡੀਐਸਪੀਡੀ ਅਤੇ ਜਿਹੜਾ ਹੈਗਾ ਡੀਐਸਪੀ ਕਲਾਨੋ ਦੇ ਨਾਲ ਨਾਲ ਸਾਡੀ ਜਿਹੜੀ ਸਪੈਸ਼ਲ ਬਾਂਡ ਦੀ ਟੀਮ ਹੈ ਸਪੈਸ਼ਲ ਟੀਮ ਹੈ ਸੀਆਈਏ ਐਂਡ ਕਲਾਨੋ ਥਾਣੇ ਦੀ ਟੀਮ ਹੈ ਇਹਨਾਂ ਦੀ ਅਸੀਂ ਵਕਫ ਵਕਫ ਟੀਮਾਂ ਬਣਾਈਆਂ ਹੈ ਜੀ ਐਂਡ ਅਸੀਂ ਇਹਦੇ ਚ ਕੇਸ ਤੇ ਕੰਮ ਕੀਤਾ ਸੀ ਤੋਂ ਅਸੀਂ ਬੜੀ ਛੇਤੀ ਜਿਹੜਾ ਹੈਗਾ ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ ਇੱਕ ਮੁੰਡਾ ਸੀਗਾ ਦੋ ਮੁੰਡੇ ਜਿਹੜੇ ਹੈਗੇ ਸਰਬਜੀਤ ਸਾਬੀ ਅਤੇ ਲਵਪ੍ਰੀਤ ਲਵ ਅਏ ਕਿਲਾ ਲਾਲ ਸਿੰਘ ਦਾ ਨਾਂ ਆਇਆਗਾ ਦੂਸਰਾ ਡੇਰਾ ਬਾਬਾ ਨਾਨਕ ਦਾ ਨਾਂ ਆਇਆ ਅਸੀਂ ਦੋਨੋਂ ਗ੍ਰਿਫਤਾਰ ਕਰ ਲਏ ਇਹਨਾਂ ਤੋਂ ਇੱਕ 30 ਬੋਲ ਦਾ ਪਿਸਤਲ ਇੱਕ 32 ਬੋਲ ਦਾ ਪਿਸਤਲ ਅਲੋਂਗ ਵਿਦ 8 ਜਿੰਦਾ ਜਿਹੜੇ ਕਾਤੂ ਸਗੇ ਰਾਉਂਡ ਐਸ ਉਹ ਅਸੀਂ ਹੈ ਬਰਾਮਦ ਕੀਤੇ ਹੈਗੇ ਤੋਂ ਅਸੀਂ ਜਿਹੜਾ ਹੈਗਾ ਇਹ ਸਾਰਿਆਂ ਨੂੰ ਅਸੀਂ ਜਦੋਂ ਚੈੱਕ ਕੀਤਾ ਹੈਗਾ ਅਸੀਂ ਇਹਨਾਂ ਨੂੰ ਪੁੱਛਗਿਛ ਵੀ ਕੀਤੀ ਹੈਗੀ ਤਾਂ ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਜਸਟ ਬਾਅਦ ਜਿਹੜੀ ਹੈਗੀ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਉਹਦੇ ਜਸਟ ਬਾਅਦ ਜਿਹੜਾ ਹੈ ਇਹਨਾਂ ਨੇ ਪਿੰਡ ਡਾਲਮ ਜਿਹੜਾ ਹੈਗਾ ਜ਼ਿਲ੍ਹਾ ਡੇਰਾ ਬਾਬਾ ਨਾਨਕ ਜਿਹੜਾ ਹੈਗਾ ਜ਼ਿਲ੍ਹਾ ਬਟਾਲਾ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿਖੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਜਿਨ੍ਹਾਂ ਦੀ ਮੈਡੀਕਲ ਸ਼ੋਪ ਸੀ ਉੱਥੇ ਫਾਇਰ ਕੀਤਾ ਸੀਗੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੋਂ ਉਹਨਾਂ ਦੇ ਜਾਣ ਲਿਵਾ ਅਮਲਾ ਵੀ ਇਹਨਾਂ ਨੇ ਕੀਤਾ ਸੀਗਾ ਤੋਂ ਅਸੀਂ ਦੋਰੇ ਦੋਨੋਂ ਕੇਸੇ ਰਹਿ ਗਏ ਅਸੀਂ ਦੋਨੋਂ ਕੇਸੇ ਜਿਹੜੇ ਹੈਗੇ ਇਹਦੇ 'ਚ ਅਸੀਂ ਟੈਸਟ ਜਿਹੜਾ ਹੈਗੇ ਕਰ ਲਿਆ ਸਭ ਮੈਡੀਕਲ ਤੋਂ ਦੋਨੋਂ ਸੇਫ ਪਰਸਨ ਦੇਖੋ ਜੀ ਜੋ ਪ੍ਰਾਈਮਰ ਸਪਲਾਈ ਪਾਇਆ ਗਿਆ ਹੈ ਕਿ ਜਿਹੜਾ ਲੌਪਰੀ ਤੋਂ ਜਿਹੜਾ ਸਬਜੀ ਥਾ ਸ਼ਬੀਨਾ ਦੋ ਨਾ ਇਹ ਦੋਨੋਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਹੈ ਮੈਡੀਕਲ ਸਟੋਰ ਵਾਲੇ ਚੋਕ ਮੈਡੀਕਲ ਸਟੋਰ ਮੈਡੀਕਲ ਮੈਡੀਕਲ ਸਟੋਰ ਆ ਰਹੇ ਤੇ ਜਿਹੜਾ ਜਿਹੜਾ ਪਹਿੰਸਾ ਹੀ ਅਭੀ ਤੱਕ ਸਮਝ ਆਇਆ ਕਿ ਉਹ ਉਹਦੇ ਤੋਂ ਇਹਨਾਂ ਨੇ ਫਰਤੀ ਮੰਗੀ ਸੀਗੀ ਤਾਂ ਉਹਦੀ 50 ਲੱਖ ਦੇ ਆਰਾਊਂਡ ਜਿਹੜੇ ਕਿ ਫਰਤੀ ਡਿਮਾਂਡ ਕੀਤੀ ਸੀਗੀ ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ ਉਹ ਉਹ ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਪਤਾ ਕਰ ਰਹੇ ਹੈਗੇ ਬਾਕੀ ਸਾਡਾ ਬਟਾਲਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਕਿ ਅਸੀਂ ਉਹ ਵੀ ਚੈੱਕ ਕਰੇਗੇ ਜਿਹਦੇ ਨਾਮ ਦੇ ਨਾਲ ਜਿਹੜੇ ਆ ਜਿਹੜਾ ਹੈਗਾ ਅਮ੍ਰਿਤ ਦੱਲਮ ਨਾਮ ਦਾ ਇੱਕ ਵਿਅਕਤੀ ਹੈਗਾ ਜਿਹੜਾ ਯੂ ਐਸ ਬੈਠਾ ਹੈਗਾ ਉਹਦੇ ਕਹਿੰਦੇ ਕੀਤੀ ਹੋਈ ਹੈ ਅਸੀਂ ਉਹ ਵੀ ਜਿਹੜਾ ਹੈਗਾ ਫੇਮਸ ਹੈ ਉਹਦਾ ਵੀ ਰੋਲ ਅਸੀਂ ਸਟੈਬਲਿਸ਼ ਕਰੇਗੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹ ਤੋਂ ਆਪਣਾ ਉਹ ਨਹੀਂ ਫਸਟ ਇਨਸੀਡੈਂਟ ਤੇ ਹੀ ਸ਼ਾਮਿਲ ਹੈਗੇ ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਉਮਰ ਕਿੰਨੀ ਦਾ ਸਾਡੇ ਨਾਲ ਉਮਰ 20 ਤੋਂ 25 ਸਾਲ ਦੇ ਵਿੱਚ ਅਕੇ ਇਹਨੇ ਪਹਿਲਾਂ ਵੀ ਕੋਈ ਵਾਰਦਾ ਤੁਹਾਨੂੰ ਜਾਣ ਦਿੱਤਾ ਜਿੱਦਾਂ ਪਹਿਲਾਂ ਵੀ ਜਿੱਦਾਂ ਕੋਈ ਇਨਸੀਡੈਂਟ ਹੋਇਆ ਕੋਈ ਨਹੀਂ ਨਹੀਂ ਇਹ ਜੋ ਸਨ ਉਹ ਤੋਂ ਜਿਹੜਾ ਹੈਗਾ ਫਾਇਰਮ ਫਸਾਈ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇ ਹੈਗੇ ਬਾਕੀ ਇਸ ਨੂੰ ਚੈੱਕ ਕਰੇ ਹੈਗੇ ਕਿ ਇਹਨਾਂ ਦੇ ਵੱਲੋਂ ਉਹ ਕੋਈ ਜਿਹੜੀ ਵਾਪਦਾ ਪੰਜਾਬ ਦਿੱਤੀ ਗਈ ਨਹੀਂ ਦਿੱਤੀ ਗਈ ਜਾਂ ਕਿਸੇ ਵਾਪਦਾ ਦੇ ਵਿੱਚ ਰਿਪੋਰਟ ਦਿੱਤਾ ਨਹੀਂ ਦਿੱਤਾ ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰੇ ਹੈਗੇ ਅਸੀਂ ਬੜੇ ਹੀ ਰਿਕੋਰਡ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਦੋ ਜਿਹੜੀ ਹੈਗੀ ਫਾਇਰਿੰਗ ਦੀ ਜਿਹੜੀ ਵਾਪਦਾ ਹੈ ਉਹਨੂੰ ਬੜੇ ਹੀ ਜਿਹਨੂੰ ਕਹਿੰਦੇ ਹੈਗੇ ਪ੍ਰੋਫੈਸ਼ਨਲ ਤਰੀਕੇ ਨਾਲ ਜਿਹੜਾ ਹੈਗਾ ਅਸ਼ਟ੍ਰੇਸ਼ ਜਿਹੜਾ ਹੈਗਾ ਇਹ ਵੀ ਇੱਕ ਜਾਂ ਇਸ ਤੋਂ ਵੱਧ ਵੀ ਹੋ ਸਕਦੇ ਆ ਦੇਖੋ ਉਹ ਤਾਂ ਇਨਵੈਸਟੀਗੇਸ਼ਨ ਦੇ ਉੱਪਰ ਹੈਗਾ ਕਿ ਕੀ ਕੀ ਹੈਗਾ ਐਟ ðiਸ ਪੁਆਇੰਟ ਆਫ ਟਾਈਮ ਅਸੀਂ ਇਹਦੇ 'ਚ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਉਹ ਬੜਾ ਹੀ ਡਾਇਨਾਮਿਕ ਹੈ ਕਿ ਅਸੀਂ ਇਹਦੇ 'ਚ ਕਿਹੜੀ ਕਿਹੜੀ ਲੀਡਾਂ ਨਿਕਲਦੀ ਹੈ ਹੈਗੀ ਉਹ ਉਹਦੇ ਤੇ ਡਿਪੈਂਡ ਕਰੋਗੇ ਜਿਹੜਾ ਵਿਦੇਸ਼ ਬਿਠਾ ਲੜਕਾ ਉਹਦੇ ਸੰਬੰਧ ਕਰਦੇ ਹੈਗੇ ਨਹੀਂ ਜੀ ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਸਰਦੇ ਆ ਜਾਂ ਕੋਈ ਤੁਹਾਨੂੰ ਨਹੀਂ ਜੀ ਨਹੀਂ ਇਹੋ ਐਜ ਆਫ ਨਾਊ ਤੋ ਇਹਨਾਂ ਦਾ ਪੜਾਈ ਦਾ ਨਾਲ ਕੋਈ ਰਿਲੇਸ਼ਨ ਨਹੀਂ ਹੈ ਵੈਪਨ ਸਰ ਇੰਡੀਆ ਨਹੀਂ ਹੈ ਜਾਂ ਦੇਖੋ ਉਹ ਸਾਰੇ ਅਸੀਂ ਚੈੱਕ ਕਰੇ ਹੈਗੇ ਕਿ ਵੈਪਨ ਕਿੱਥੋਂ ਆਏ ਇਹਨਾਂ ਨੂੰ ਕੌਣ ਸਪਲਾਈ ਕੀਤੀ ਉਹ ਸਾਰਾ ਇਨਵੈਸਟੀਗੇਸ਼ਨ ਚ ਅਸੀਂ ਦੇਖਾਂਗੇ ਜਿਹੜੇ ਕਿੰਨੇ ਕਿੰਨੇ ਕੀ ਕੀ ਕੀਤਾ ਹੈ ਜੀ ਥੈਂਕ ਯੂ